ਕਹਿੰਦੇ ਨਿਹੰਗ ਸਿੰਘ ਆਰਤੀ ਆਰਤਾ ਕਰਦੇ ਆ, ਅਖੇ ਹਿੰਦੂ ਬਾਹਮਣ ਨੇ। ਉਹ ਮੂਰਖੋ, ਪੜ੍ਹ ਕੇ ਤਾਂ ਦੇਖ ਲਓ ਲਿਖਿਆ ਕੀ ਆ ਆਰਤੀ ਆਰਤੇ 'ਚ। ਹਿੰਦੂ ਬ੍ਰਾਹਮਣ ਤਾਂ ਤੁਸੀਂ ਹੋ ਸਾਰੇ ਆ ਕਮੇਟੀਆਂ ਵਾਲੇ, ਤਖਤਾਂ ਦੇ ਜਥੇਦਾਰ, ਜਿਨ੍ਹਾਂ ਨੇ ਸਿੱਖੀ ਦਾ ਭੇਖ ਧਾਰਿਆ ਤੇ ਮਾਸਾਹਾਰੀ ਵੈਜੀਟੇਰੀਅਨ ਦੱਸਦੇ ਆ ਸਿੱਖਾਂ ਨੂੰ। ਮੁਸਲਮਾਨੀ ਕੁੱਠਾ ਮਾਸ ਜੋ ਕੋਹ ਕੇ ਮਾਰਿਆ ਹੋਵੇ ਸਿਰਫ ਉਸ ਤੋਂ ਮਨਾਹੀ ਆ। ਗੁਰੂ ਸਾਹਿਬ ਤਾਂ ਆਪ ਸ਼ਿਕਾਰ ਖੇਡਦੇ ਰਹੇ ਆ, ਇਹ ਕਹਿੰਦੇ ਜੀਵ ਹੱਤਿਆ ਨਾ ਕਰੋ। ਇਹਨਾਂ ਨੂੰ ਹੀ ਮੂਰਖ ਕਿਹਾ gurbani 'ਚ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ। ਕੌਣ ਮਾਸ ਕੌਣ ਸਾਗ ਕਹਾਵੈ, ਕਿਸਮੈ ਪਾਪ ਸਮਾਣੇ। ਸਾਗ ਖਾਣਾ ਵੀ ਬੰਦ ਕਰ ਦੋ ਫਿਰ। ਇਹਨਾਂ ਨੂੰ ਤਾਂ ਬਰਾਬਰ ਰੱਖਤਾ ਮਾਸ ਤੇ ਸਾਗ ਨੂੰ gurbani ਨੇ। 1299 ਅੰਗ ਪੰਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਪੜ੍ਹ ਲਓ, ਆਪੇ ਸਮਝ ਆ ਜੂ। ਅਰਥ ਪੜ੍ਹਨ ਦੀ ਲੋੜ ਨਹੀਂ ਕਿਤੇ ਉਹ ਵੀ ਬ੍ਰਾਹਮਣਾਂ ਵਾਲੇ ਪੜ੍ਹੀ ਜਾਓ ਜਿਹੜੇ ਬਦਲੇ ਹੋਏ ਅਰਥ ਨੇ। ਹਰ ਇੱਕ ਨੇ ਆਪਣੇ ਆਪਣੇ ਅਰਥ ਕਰ ਰੱਖੇ ਆ। ਹਜੂਰ ਸਾਹਿਬ ਤਾਂ ਸਿੱਖੀ ਜ਼ਿਆਦਾ, ਜਿੱਥੇ ਝਟਕਾ ਕੀਤਾ ਜਾਂਦਾ ਤਖਤ ਦੇ ਉੱਤੇ, ਲੰਗਰ ਦੇ ਵਿੱਚ ਉੱਥੇ ਜਿਹੜਾ ਮਾਸ ਡਲਾ ਜਿਹਨੂੰ ਕਹਿੰਦੇ ਆ ਉਹ ਵਰਤਾਇਆ ਜਾਂਦਾ ਗਾ। ਪੰਜਾਬ ਦੇ ਵਿੱਚ ਹੀ ਇਹ ਚੀਜ਼ਾਂ ਕਿਉਂ ਬੰਦ ਨੇ?